ਸੀਮਟ ਦੀਆਂ ਬੋਰੀਆਂ। ਨੀਰੂ ਮੈਂ ਫਰਸ਼ ਤੇ ਪਵਾ ਲੈਂਦੇ ਆ ਥੋੜ੍ਹਾ ਬਹੁਤ।
ਪੱਖਾ ਕਰੋ ਚੈੱਕ, ਬਹੁਤ ਪੁਰਾਣਾ ਪੱਖਾ, ਕਿੰਨਾ ਹੈਵੀ ਹੋਣਾ ਪੱਖਾ ਵੇਖੋ। ਹੁਣ ਤੇ ਇਹ ਮਾਡਲ ਆਉਣੇ ਬੰਦ ਹੀ ਹੋ ਗਏ। ਵੇਟ ਵੀ ਕਾਫੀ ਹੋਣਾ ਇਹਦਾ ਨਾ। ਆਹ ਕੁਰਸੀਆਂ ਆਪਣੀਆਂ ਦੋ, ਇਹ ਕਿਸੇ ਵੀਰ ਨੂੰ ਪਹਿਲਾਂ ਆਪਾਂ ਬਣਾ ਕੇ ਦਿੱਤੀਆਂ ਸੀ ਤੇ ਉਹ ਉਹਨਾਂ ਨੂੰ ਪਸੰਦ ਨਹੀਂ ਆਈਆਂ। ਉਹਨਾਂ ਨੂੰ ਪਸੰਦ ਨਹੀਂ ਆਇਆ ਤੇ ਫਿਰ ਮੈਂ ਕਿਹਾ ਚਲੋ ਹੁਣ ਘਰੇ ਇਹਨਾਂ ਨੂੰ ਰੱਖ ਲੈਂਦੇ ਹਾਂ। ਉਹਨਾਂ ਨੂੰ ਡਿਜ਼ਾਈਨ ਥੋੜ੍ਹਾ ਹੋਰ ਚਾਹੀਦਾ ਸੀ ਤੇ ਡਿਜ਼ਾਈਨ ਥੋੜ੍ਹਾ ਜਿਹਾ ਚੇਂਜ ਹੋ ਗਿਆ ਆਪਣੇ ਕੋਲ। ਤੇ ਚਲੋ ਕੋਈ ਨਹੀਂ, ਇਹਨੂੰ ਆਪਾਂ ਕੱਪੜਾ ਮੈਂ ਕਿਹਾ ਚੇਂਜ ਕਰਕੇ ਇਹਨੂੰ ਰੱਖ ਲੈਂਦੇ ਘਰੇ। ਇਹ ਸਾਲ ਕੁ ਹੋ ਗਿਆ ਇੱਥੇ ਘਰੇ ਇਹਨਾਂ ਕੋਲ ਪਈਆਂ ਸੀ ਤੇ ਮੈਂ ਕਿਹਾ ਹੁਣ ਚਲੋ ਕੱਪੜਾ ਕੁੱਪੜਾ ਇਹਨਾਂ ਦਾ ਚੜ੍ਹਾ ਕੇ, ਚੇਂਜ ਕਰਾ ਕੇ ਤੇ ਆਪਣੇ ਉੱਥੇ ਘਰੇ ਰੱਖ ਲੈਂਦੇ ਹਾਂ। ਚੱਲਦੇ ਹਾਂ ਫਿਰ ਕੱਪੜਾ ਲੈਣ ਉਹਨਾਂ ਦਾ। ਇਹ ਗੋਲ ਆ, ਇਹਨਾਂ ਦੀ ਹਾਈਟ ਕਾਫੀ ਜ਼ਿਆਦਾ ਹੈ ਪਹਿਲਾਂ, ਉੱਚੀ ਹਾਈਟ ਇਹਨਾਂ ਦੀ ਕਾਫੀ, ਤੇ ਬਹਿਣ 'ਚ ਦਿੱਕਤ ਵੀ ਆਉਂਦੀ ਹੈ ਥੋੜ੍ਹੀ ਜਿਹੀ। ਤੇ ਉਹ ਡਿਜ਼ਾਈਨ 'ਚ ਥੋੜ੍ਹਾ ਜਿਹਾ ਫਰਕ ਪੈ ਗਿਆ, ਤਾਂ ਕਰਕੇ ਉਹ ਸਹੀ ਨਹੀਂ ਬਣੀ। ਹੁਣ ਇਹਨੂੰ ਇੱਦਾਂ ਥੋੜ੍ਹਾ ਜਿਹਾ ਇਹਦੀ ਆਹ ਜਿਹੜੀ ਚੀਜ਼ ਹੈ ਨਾ ਥੋੜ੍ਹੀ ਨੀਵੀਂ ਕਰ ਦਾਂਗੇ ਤੇ ਉਸ ਹਿਸਾਬ ਨਾਲ ਆਹ ਕੱਪੜਾ ਕੁਪੜਾ ਬਦਲ ਦਿੰਦੇ ਹਾਂ। ਸਾਲ ਡੇਢ ਸਾਲ ਹੋ ਗਿਆ ਪਈਆਂ ਪਈਆਂ ਨੂੰ। ਤੇ ਹੁਣ ਇਹਨਾਂ ਨੂੰ ਕੱਪੜਾ ਚੇਂਜ ਕਰਕੇ ਤੇ ਮੈਂ ਕਿਹਾ ਉੱਥੇ ਘਰੇ ਰੱਖ ਲੈਂਦੇ ਹਾਂ ਹੁਣ, ਹੁਣ ਤੇ ਲੋੜ ਆ। ਹਾਂਜੀ, ਕੀ ਹਾਲ ਚਾਲ, ਕਿਵੇਂ ਸਾਰੇ? ਕੁਰਸੀਆਂ ਬਾਬੇ ਨੇ ਤਿਆਰ ਕਰਕੇ ਦੇਣੀਆਂ ਤੇ ਕੱਪੜਾ ਲੈਣ ਚੱਲੇ ਆ ਕੁਰਸੀਆਂ ਦਾ। ਚਲੋ ਬਾਬੇ, ਚਲਾਓ ਗੱਡੀ ਫਿਰ ਆਪਣੀ।
ਲਓ ਜੀ।
ਤੇ ਜਾਂਦੇ ਆ ਫਿਰ ਉੱਥੇ ਦੁਕਾਨ ਤੇ। ਕੱਪੜਾ ਘਟ ਗਿਆ ਥੋੜ੍ਹਾ ਜਿਹਾ, ਮੈਂ ਕਿਹਾ ਚਲੋ ਨਾਲ ਲੈ ਕੇ ਭਾਜੀ ਹੋਣਾਂ ਨੂੰ, ਤੇ ਉਹ ਕੱਪੜਾ ਖਰਾਬ ਹੋ ਗਿਆ ਸੀ ਕਾਫੀ। ਬਾਬਾ ਜੀ, ਆਹ ਐਨਕ ਬੜੀ
ਬਾਬਾ, ਡੱਬੀ ਕਿੰਨੇ ਦੀ ਆਂਦੀ ਆ? ਬਦਲਾਣੀ ਯਾਰ।
ਲੱਗਦਾ ਬਾਹਰੋਂ ਆਈ ਐਨਕ ਭਾਜੀ, ਬਾਹਰੋਂ ਆਈ ਲੱਗਦਾ ਐਨਕ।
ਹਾਂਜੀ, ਮੋਨਾਲੀਸਾ ਦੀ ਭਾਜੀ, ਓਰੀਜਨਲ ਹੈ। ਆਹ ਪੜ੍ਹੋ, ਮੋਨਾਲੀਸਾ ਸਾਰਾ ਲਿਖਿਆ।
ਇਹ ਤੇ ਕੰਪਨੀ ਬੰਦ ਹੋ ਗਈ ਮੋਨਾਲੀਸਾ।
ਨਹੀਂ ਜੀ, ਬੰਦ ਨਹੀਂ ਹੋਈ ਭਾਜੀ, ਇਹ ਜਾਪਾਨੀ ਕੰਪਨੀ। ਹਾਂਜੀ, ਡੇ ਨਾਈਟ ਆ, ਆਪੇ ਰੰਗ ਕਾਲਾ ਹੋ ਜਾਂਦਾ ਇਹਦਾ।
ਚੱਲ ਫਿਰ ਚੱਲੀਏ। ਅਸੀਂ ਜਾ ਰਹੇ ਹਾਂ ਲੱਕੜ ਮੰਡੀ, ਉੱਥੋਂ ਦੇਖਾਂਗੇ ਸਮਾਨ ਸਮੂਨ। ਕੱਪੜਾ ਲੈ ਕੇ ਆਉਣਾ ਥੋੜ੍ਹਾ ਜਿਹਾ, 5 ਕੁ ਮੀਟਰ। ਲੈ ਵੀ ਇੱਥੇ ਲੱਗੀਆਂ ਸਵੈਟ, ਲੈਦਰਾਂ ਲੂਦਰਾਂ ਕਾਫੀ ਲੱਗੀਆਂ ਵਾ ਤੇ ਆਪਾਂ ਲਵਾ ਲਿਆ ਕਲਰ ਗ੍ਰੀਨ। ਗ੍ਰੀਨ। ਇਹ ਸਾਰੀ ਸਵੈਟ ਵਾ ਤੇ ਆਹ ਲੈਦਰ ਵਾ ਸਾਰੀ, ਇੱਧਰਲੀ ਸਾਈਡ ਲੈਦਰ ਲੱਗੀਆਂ ਵਾ। ਲੈਦਰ ਵਿੱਚ ਬੜੇ ਕਲਰ ਨੇ, ਪਰ ਆਪਾਂ ਲਵਾ ਲਿਆ ਕੱਪੜਾ। ਉਹ ਵੇਖੋ ਵੀਰ ਲਾਉਣ ਡਿਆ। ਇਹ ਲੈਦਰ ਚ ਹੀ ਆ ਨਾ ਭਾਈ ਕਿ ਦੂਜਾ ਵਾ?
ਨਹੀਂ।
ਸਵੈਟ ਹੀ।
ਵੈਲਵੇਟ।
ਵੇਖ ਲੈ, ਗਰੰਟੀ ਬਾਬਾ ਤੇਰੀ ਆ।
ਹਾਂਜੀ, ਫੁੱਲ ਗਰੰਟੀ ਜੀ।
ਚਲੋ ਆ ਜਾਓ ਫਿਰ।
ਲੈ ਵੀ ਕੱਪੜਾ ਲੈ ਲਿਆ ਅਸੀਂ, ਬਹੁਤ ਹੀ ਪਿਆਰਾ ਕੱਪੜਾ ਲੈ ਕੇ ਦਿੱਤਾ ਵੀਕੇ ਵਾਲਿਆਂ ਨੇ। ਆਹ ਦੁਕਾਨ ਵੇਖੋ ਸਾਹਮਣੇ।
ਕਲਰ ਵੇਖ ਲਓ।
ਕਲਰ ਤੇ ਵਿਖਾਤਾ ਮੈਂ। ਕਲਰ ਵੇਖੋ, ਬਹੁਤ ਪਿਆਰਾ ਬਾਬਾ ਨੇ ਲੈ ਕੇ ਦਿੱਤਾ। ਕਲਰ ਬਹੁਤ ਸੋਹਣਾ। ਇਹ ਲੱਗਿਆ ਪਤਾ ਲੱਗੂਗਾ ਕਿ ਸਹੀ ਆ ਕਿ ਗਲਤ ਵਾ। ਆਹ ਦੋ ਸਰਮੈਕੇ ਦੀਆਂ ਸ਼ੀਟਾਂ ਲੈਂਦੀਆਂ, ਕਲਰ ਕਰੋ ਚੈੱਕ। ਪਹੁੰਚ ਗਏ ਅਸੀਂ ਘਰ। ਕਰਨੇ ਕਰਤੀ ਸਫਾਈ ਸੁਫਾਈ ਕਾਫੀ ਹੈ। ਚਲੋ ਵਿਚਾਰੀ ਸਫਾਈ ਸੁਫਾਈ ਕਰਤੀ ਹੈ। ਇੱਧਰ ਟੀਵੀ ਚੱਲ ਰਿਹਾ ਤੇ ਬਾਕੀ ਚਲੋ ਸੈਟਿੰਗ ਅਜੇ ਕਰਨੀ ਬਾਕੀ ਹੈ। ਤੇ ਆਹ ਚੁਗਾਠ ਤਿਆਰ ਕਰ ਦਈਏ ਅੱਜ। ਤੇ ਬਾਕੀ ਆਹ ਸੀਮਟ ਆ ਗਿਆ, ਤੁਹਾਨੂੰ ਦੱਸ ਦਈਏ ਨਾਲੇ। ਆਹ ਸੀਮਟ ਲੈ ਆਂਦਾ ਸੀ ਅੱਜ। ਤੇ ਇਹਦਾ ਹੁਣ ਵੇਖਦੇ ਹਾਂ ਕਿ ਮਤਲਬ ਥੱਲੇ ਥੱਲੇ ਨੇਰੂ ਪਵਾ ਲੈਂਦੇ, ਜਿੱਥੇ ਘੱਟਾ ਜ਼ਿਆਦਾ ਉੱਡਦਾ ਉਸ ਹਿਸਾਬ ਨਾਲ ਪਵਾ ਲੈਂਦੇ ਹਾਂ। ਪਾਣੀ ਫਿਰ ਜੇ ਜਿੰਨਾ ਵੀ ਕਰੀਏ ਫਿਰ ਉਸ ਹਿਸਾਬ ਨਾਲ ਫਿਰ ਘੱਟਾ ਫਿਰ ਉੱਡੀ ਜਾਂਦਾ ਫਿਰ ਵੀ। ਮੈਂ ਕਿਹਾ ਨੇਰੂ ਜਿਹਾ ਪਵਾ ਲੈਂਦੇ ਮਾੜਾ ਮੋਟਾ ਜਿੱਦਾਂ ਵੀ ਹੋਏਗਾ। ਆਹ ਚਾਰ ਕੁ ਬੋਰੀਆਂ ਲਿਆਂਦੀਆਂ ਅੱਜ। ਤੇ ਚਲੋ ਸੀਮਟ ਵੀ ਲਿਆਂਦਾ, ਵੇਖ ਲਾ ਮੈਂ ਸੀਮਟ ਸ਼ਾਮਟ ਲਿਆਂਦਾ, ਥੋੜ੍ਹਾ ਬਹੁਤ ਕਰ ਦਿੰਦੇ ਇੱਥੇ, ਹਨਾ। ਉਹਦਾ ਔਖਾ ਨਾ। ਮੈਂ ਗਿਆ ਥੋੜ੍ਹਾ ਸ਼ਹਿਰ ਨੂੰ, ਉਹ ਕੁਰਸੀਆਂ ਦਾ ਕੱਪੜਾ ਕੁਪੜਾ ਲੈਣ ਵਾਲਾ ਸੀ, ਉਹ ਲੈ ਕੇ ਆਇਆ। ਰੰਗ ਉੱਥੇ ਪਸੰਦ ਨਹੀਂ ਆਉਂਦਾ, ਫਿਰ ਮੈਂ ਤੈਨੂੰ ਫੋਟੋ ਭੇਜੀ, ਕਰ ਲਿਆ ਸਿਲੈਕਟ।
ਅੱਛਾ।
ਹਰਾ ਜਿਹਾ ਕੱਪੜਾ, ਗ੍ਰੀਨ ਜਿਹਾ। ਆ ਵੀ ਹੁਣ ਆਪਾਂ ਮਾੜਾ ਮੋਟਾ ਘਰ ਦਾ ਕੰਮ ਕਰਨ ਡੇ। ਦੀਪ ਵੀ ਆ ਰਿਹਾ। ਦੀਪ ਕਹਿੰਦਾ ਭਾਜੀ ਮੈਂ ਆਉਣਾ। ਅੱਜ ਆ ਰਹੇ ਆ ਰਾਤ ਰਹਿਣ ਵਾਸਤੇ ਦੀਪ ਹੁਣੀ। ਤੇ ਇੱਧਰ ਮੈਂ ਚੁਗਾਠ ਚੁਗੂਠ ਕਰਤੀ ਹੈ ਰੈਡੀ ਆ ਸਾਰੀ, ਅੰਦਰ ਬਾਹਰ ਫੱਟੀ ਲਾਤੀ ਇਹਦੇ। ਆਹ ਦੋ ਆਪਣੀਆਂ ਚੁਗਾਠਾਂ ਦੋਵੇਂ ਰੈਡੀ ਹੋ ਗਈਆਂ ਤਕਰੀਬਨ, ਬਸ ਹੁਣ ਦਰਵਾਜ਼ੇ ਚੜ੍ਹਨ ਵਾਲੇ। ਤੇ ਉਹ ਏਸੀ ਵਾਸਤੇ ਛੱਡਿਆ ਸੀ ਨਾ ਡਕਟ, ਉਹ ਜਿਹੜਾ, ਉਹਨੂੰ ਆਪਾਂ ਹੁਣ ਨਾ ਜਾਲੀ ਲਿਆਂਦੀ ਹੈ, ਜਾਲੀ ਲਾ ਕੇ ਫਿਲਹਾਲ ਬੰਦ ਕਰ ਦੇਣਾ, ਉਹਦੀ ਮੱਛਰ ਆਉਂਦਾ। ਤੇ ਬਾਕੀ ਸਾਫ਼ ਸਫਾਈ ਕਰਕੇ ਤੇ ਇੱਕ ਆਹ ਕਮਰੇ ਦੇ ਵਿੱਚ ਵੇਖਦੇ ਹਾਂ ਕਿ ਨੇਰੂ ਫੇਰ ਦਾਂਗੇ ਥੋੜ੍ਹਾ ਜਿਹਾ, ਤੇ ਬਾਕੀ ਸਵੇਰੇ ਮਿਸਤਰੀ ਆਊਗਾ, ਉਹਨੇ ਬਾਕੀ ਆਹ ਸਾਰਾ ਫੇਰ ਦੇਣਾ ਤਕਰੀਬਨ। ਬਈ ਜਾਲੀ ਆਪਾਂ ਰਹਿਣ ਤੀ, ਜਾਲੀ ਨਹੀਂ ਲਾਈ, ਜਾਲੀ ਨਹੀਂ ਹੈਗੀਆਂ ਵੱਡੀਆਂ ਜਿਹੜੀਆਂ ਲੱਗਦੀਆਂ ਇਹਨਾਂ ਨੂੰ। ਇਹ ਤਾਂ ਫਰੇਮ ਬਣਾਉਣ ਨੂੰ ਟਾਈਮ ਨਹੀਂ ਹੈਗਾ, ਤੇ ਕੱਲ੍ਹ ਨੂੰ ਲਾਵਾਂਗੇ। ਹੁਣ ਇਹਨੂੰ ਬਣਾ ਕੇ ਨਾ ਫਰੇਮ ਇਹਦਾ ਕੱਲ੍ਹ ਨੂੰ ਜ਼ਰੂਰ ਲਾ ਫਿੱਟ ਕਰਨ ਕਰ ਦਾਂਗੇ।
ਇੱਧਰ ਲੱਗੇ ਨੇ ਡੈਡੀ ਜੀ ਨੇਰੂ ਪਾਉਣ ਕਮਰੇ ਦੇ ਵਿੱਚ। ਜਿਹੜਾ ਘੱਟਾ ਘੁੱਟਾ ਉੱਡਦਾ ਉਹ ਹਟ ਜਾਊਗਾ ਥੋੜ੍ਹਾ ਬਹੁਤ।
ਲਓ ਵੀ ਡੈਡੀ ਹੁਣੀ ਆਏ ਨੇ ਇੱਥੇ, ਆਪਾਂ ਲੱਗੇ ਪਾਉਣ ਮੋਟਾ ਮੋਟਾ ਫਰਸ਼। ਤੇ ਡੈਡੀ ਹੁਣੀ ਕਹਿੰਦੇ ਥੋੜ੍ਹੀ ਰੇਤ ਪਾ ਲਈਏ। ਮੈਂ ਆ ਮੇਰੇ ਹਿਸਾਬ ਨਾਲ ਚੱਲਣ ਡਿਆ ਕੰਮ, ਮੈਂ ਸਿੱਧਾ ਸੀਮੈਂਟ ਪਾ ਕੇ ਤੇ ਘੋਲਾ ਜਿਹਾ ਪਾ ਦਿੰਦੇ ਉੱਤੇ, ਹੁਣ ਵੇਖੋ ਟਿਕਦਾ ਕਿ ਨਹੀਂ।
ਹੋਊਗਾ ਕਿ ਵਿੱਚ ਕਈ ਕਹਿੰਦੇ ਤੇਲ ਵੀ ਪਾ ਲਈਦਾ।
ਹੈਂ? ਤੇਲ ਪਾ ਲਈਦਾ ਡੈਡੀ ਵਿੱਚ?
ਪਾ ਲਈਦਾ, ਪਾਉਣ ਨੂੰ ਕੀ।
ਉਹ ਮੋਗ ਲੈ ਲਾ, ਪਾਵਾਂ ਫਿਰ ਕਿ ਨਹੀਂ, ਰਹਿਣ ਦੀਏ?
ਪਾ ਲਾ ਭਾਵੇਂ।
ਹਾਂਜੀ।
ਪਾ ਲਾ।
ਠੀਕ ਰਹੂਗਾ ਤੁਹਾਡੇ ਹਿਸਾਬ ਨਾਲ?
ਠੀਕ ਕੀ, ਕਿੰਨੇ ਕੁ ਚ ਪਾਏਗਾ? ਰਹਿਣ ਦੇ।
ਸਰੋਂ ਵਾਲਾ ਨੀ ਪਾਈਦਾ।
ਨਹੀਂ, ਰਹਿਣ ਦੇ।
ਐਵੇਂ ਮਹਿੰਗੇ ਭਾਅ।
ਰਹਿਣ ਦੇ, ਮਹਿੰਗੇ ਭਾਅ ਦਾ ਫਾਇਦਾ ਨਹੀਂ ਕੋਈ। ਮੈਂ ਘੱਟਾ ਮਿੱਟੀ ਜਿਹੜਾ ਉੱਡਦਾ ਚੱਲ ਬਹਿ ਜਾਏਗਾ ਥੋੜ੍ਹਾ ਬਹੁਤ, ਫਰਕ ਤੇ ਪਊਗਾ ਹੀ।
ਇੱਕ ਜਣੇ ਕਮੈਂਟ ਕੀਤਾ ਕਿ ਲੁੱਕ ਕਰਾ ਲਓ ਆਪਣੇ ਕਮਰਿਆਂ।
ਚੱਲ ਗਿਆ। 5% ਫਰਕ ਪਊ 100 ਚੋਂ, ਕਿਉਂ ਡੈਡੀ ਜੀ? ਤੇ ਅੱਜ ਵੀ ਆ ਵੀ ਭਰਨੀ ਹੁਣ।
ਰੇਤ ਚਾਹੀਦੀ।
ਹਾਂਜੀ।
ਰੇਤ ਵੀ ਚਾਹੀਦੀ, ਇਦਾਂ ਸੀਮਿੰਟ ਬਹੁਤ ਲੱਗਣਾ ਮੇਰੇ ਹਿਸਾਬ ਨਾਲ।
ਸੀਮੈਂਟ ਜ਼ਿਆਦਾ ਲੱਗਣਾ?
ਆਹੋ, ਜਿੱਦਾਂ ਹੁਣ ਆਹ ਉੱਚਾ ਨੀਵਾਂ ਵਾ, ਆਹ ਹੁਣ ਆਹ ਜਿਹੜੀ ਜਿੱਥੇ ਕਿਤੇ ਆ, ਇਹਨੂੰ ਵੇਖ ਲਓ ਫਿਰ, ਨਹੀਂ ਤੇ ਲਿਆ ਨਾ ਹੁਣ ਲਿਆ ਡੋਲ।
ਹਾਂ ਬਸ।
ਲੋ ਜੀ, ਕਾਰੀਗਰ ਲੱਗੇ ਨੇ।
ਆਹ ਕੀ ਦੱਸ, ਆਹ ਪਤਾ ਨੀ ਕੀ ਮਾਰਦਾ।
ਉਹ ਮੈਂ ਕਿਹਾ ਰੁਕ ਜਾ, ਝਾੜੂ ਲੈ ਕੇ ਆਉਣਾ।
ਝਾੜੂ ਕਾਹਦਾ ਮਾਰਦਾ?
ਹਾਂਜੀ। ਉਹ ਪਤਲਾ ਕਰ ਲਿਆ ਬਹੁਤ ਤੁਸੀਂ ਤੇ 1 ਫੁੱਟ ਦੀ।
ਪਤਾ ਨਹੀਂ ਹੁਣ ਪਾਉਣ ਦੇ ਸੈੱਟ ਬਹਿੰਦਾ ਕਿ ਨਹੀਂ। ਰੋਲ ਨਿਕਲਦੇ ਵਿੱਚੋਂ।
ਅਰੇ ਆਇਆ ਆ ਜਿਹੜਾ ਫਿਰ ਸੁੱਕਾ, ਇੱਥੇ ਪਾਣੀ ਮਾਰ ਦਈਏ ਕਿ ਨਹੀਂ ਲੋੜ?
ਇੱਥੇ ਮੈਂ ਹੁਣ ਪਾਣੀ ਦਾ
ਢਿੱਡ ਦੇ ਬੱਚੇ ਨੂੰ। ਚਲੋ ਫਿਰ ਮਾੜਾ ਜਿਹਾ ਕਰ ਲਿਆ, ਹੋਰ ਪਾਣੀ ਪਾ ਦਈਏ ਮਾਸਾ।
ਬਣ ਗਈ ਗੱਲ ਹਨਾ ਵੈਸੇ। ਨਾ ਇਹਦੇ ਨਾਲ ਹੱਥ ਵੀ ਖਰਾਬ ਹੋ ਜਾਂਦੇ ਸੀਮਿੰਟ ਨਾਲ ਹਨਾ।
ਹੋ ਜਾਂਦੇ ਆ।
ਜਿਹੜੇ ਜ਼ਿਆਦਾ ਮਿਸਤਰੀ ਵਿਚਾਰੇ ਕੰਮ ਕਰਦੇ, ਉਹਨਾਂ ਦੇ ਤੇ ਹੱਥ ਖਰਾਬ ਹੋ ਜਾਂਦੇ। ਮਿਸਤਰੀ ਆਪਣਾ ਚੰਗਾ ਵਾ, ਉਹਦਾ ਝੱਟ ਇੰਨੀ ਜਲਦੀ ਫਰਸ਼ ਪਾਤਾ।
ਲੈ ਵੀ ਇੱਕ ਕਮਰਾ ਹੋ ਗਿਆ ਫਾਈਨਲ। ਡੈਡੀ ਹੁਣੀ ਅਖਬਾਰਾਂ ਨਾਲ ਕੁਛ ਲੱਗੇ ਕਰਨ ਤੇ ਇੱਧਰ ਬਤਾਊਂ।
ਬੈਂਗਣ।
ਉਹ ਬੈਂਗਣ ਤੇ ਬਤਾਊਂ ਇੱਕ ਹੀ ਹੁੰਦੇ ਹੈਂ।
ਆਹੋ, ਸਹੀ ਗੱਲ, ਗਲਤ ਬੋਲ।
ਤੇ ਬਣ ਰਿਹਾ ਭੜਥਾ।
ਪੱਥਰ ਪਾ ਗਿਆ।
ਚਲੋ ਤੇ ਹੈਂ।
ਟਮਾਟਰ ਤੇ ਕੱਟ ਲਏ। ਟਮਾਟਰ, ਮਿਰਚਾਂ ਕੱਟ ਲਈਆਂ, ਪਿਆਜ਼ ਰਹਿੰਦੇ।
ਅੱਛਾ, ਚਲੋ ਉਹ ਵੀ ਕੱਟੇ ਜਾਣਗੇ ਆਪੇ ਹੌਲੀ ਹੌਲੀ।
ਹੌਲੀ ਹੌਲੀ ਕੱਟੇ।
ਹਾਂ, ਕੰਮ ਥੋੜ੍ਹਾ ਪੈਂਦਾ ਹਨਾ, ਚਲੋ ਕੋਈ ਨਹੀਂ, ਹੌਲੀ ਹੌਲੀ ਕਰਨਾ ਪੈਣਾ ਕੋਈ।
ਚੱਲ ਕੋਈ ਨੀ, ਕਰਨਾ ਪੈਣਾ।
ਟੈਨਸ਼ਨ ਨਾ ਲਿਆ ਕਰ। ਤੇ ਇਹ 'ਚ ਪਾਣੀ ਰੱਖਣਾ ਠੰਡਾ, ਪਾਣੀ ਪੀਏਗਾ? ਪਾਣੀ ਪਿਲਾ ਦੇਣਾ ਘੁੱਟ ਯਾਰ, ਮਿਸਤਰੀ ਲੱਗੇ। ਲੈ ਨਾ ਲੈ। ਅੱਛਾ, ਪੈਰ ਰੱਖਣ ਵਾਸਤੇ ਬਣਾਉਣ ਡੇ ਇੱਧਰ। ਹਾਂਜੀ। ਅੱਛਾ। ਲੈ ਵੀ ਮਿੱਤਰੋ, ਸਬਜ਼ੀ ਹੋ ਚੁੱਕੀ ਰੈਡੀ। ਥੋੜ੍ਹੀ ਪਾ ਦੇਣੀ ਕਿ ਕੌਲੀ 'ਚ। ਇਹ ਸਾਰਾ ਫਿਨਿਸ਼ਿੰਗ ਹੋ ਗਿਆ, ਇੱਧਰ ਰਹਿ ਗਿਆ ਸੁੱਕਾ ਮਸਾਲਾ ਪਾ ਕੇ ਤੇ ਗਰਮਾਲਾ ਮਾਰਦੇ ਹੋਏ ਡੈਡੀ ਨੂੰ। ਨਹੀਂ ਤਾਂ ਕਹਿੰਦੇ ਝਾੜੂ ਨਾ ਮਾਰ ਦਿੰਦੇ ਕਹਿੰਦੇ, ਪਰ ਇਹ ਉਹ ਗੱਲ ਨਾ ਝਾੜੂ ਵਾਲੀ ਗੱਲ ਥੋੜ੍ਹੀ। ਜਿਹੜੀ ਆਹ ਚੀਜ਼ ਬਣ ਰਹੀ, ਫਿਨਿਸ਼ਿੰਗ ਕਿੰਨੀ ਆਉਣ ਡਈ ਕਹਿੰਦੇ। ਜੀ ਟਾਈਮ ਹੋ ਗਿਆ 7 ਵਜੇ ਦਾ, ਲਾਈਟ ਜਗਾ ਦਈਏ ਬਾਹਰ ਦੀ। ਆ ਡੈਡੀ ਹੁਣੀ ਇੱਕ ਕਮਰਾ ਹੋ ਚੱਲਿਆ ਆਪਣਾ, ਕੱਲਾ ਨੇਰੂ ਹੀ ਪਾਤਾ ਹੇਠਾਂ ਆਪਾਂ, ਤੁਹਾਨੂੰ ਅੱਗੇ ਵੀ ਦੱਸਿਆ ਨਾ, ਫਿਰ ਹੌਲੀ ਹੌਲੀ ਕਰਕੇ ਪਾ ਲਾਂਗੇ ਸਾਰੇ, ਕੋਈ ਗੱਲ ਨਹੀਂ। ਇੱਕ ਕਮਰੇ 'ਚ ਪਾਤਾ ਆਪਾਂ ਮਸਾਲਾ ਘੋਲ ਘਾਲ ਕੇ, ਵੇਖੋ ਬਾਕੀ ਕੀ ਬਣਦਾ ਕੀ ਨਹੀਂ। ਚਲੋ ਤਿੰਨ ਚਾਰ ਬੋਰੀਆਂ ਲੈ ਆਂਦੀਆਂ ਸਵੇਰੇ, ਮੈਂ ਕਿਹਾ ਚੱਲ ਜੋ ਹੋਊਗਾ ਹੁਣ ਵੇਖਿਆ ਜਾਊ। ਥੋੜ੍ਹਾ ਬਹੁਤ ਬਚਿਆ ਸੀ ਇੱਧਰ ਪਾਤਾ ਵਾ ਤੇ ਬਾਕੀ ਸਵੇਰੇ ਇੱਧਰ ਘੋਲ ਦਾਂਗੇ। ਤੇ ਡੈਡੀ ਹੁਣੀ, ਮੈਂ ਕਿਹਾ ਚੱਲ ਮੈਂ ਤੇ ਡੈਡੀ ਹੁਣ ਪਾ ਹੀ ਦਿੱਤਾ ਆਪ ਰਲ ਰੁਲ ਕੇ ਅਸੀਂ ਆਪੇ ਹੀ। ਕਿਉਂ ਬਈ? ਚਲੋ ਇੱਦਾਂ ਹੀ ਆ।
ਬਾਕੀ ਦੀਪ ਹੁਣੀ ਕਹਿੰਦਾ ਆਉਣਾ ਸੀ, ਅਜੇ ਤੱਕ ਆਇਆ ਨਹੀਂ। ਟਾਈਮ 8 ਵੱਜ ਗਏ ਵੇਖੋ। ਮੈਨੂੰ ਕਹਿੰਦਾ ਭਾਜੀ ਮੈਂ 7 ਵਜੇ ਤੱਕ ਆ ਜਾਵਾਂਗਾ। ਇੱਧਰ 8 ਵੱਜ ਗਏ, ਕੋਈ ਪਹੁੰਚਿਆ ਨਹੀਂ। ਠੀਕ। ਲੰਗਰ ਪਾਣੀ ਛਕ ਲਿਆ, ਹੁਣ ਚੱਲੇ ਸੈਰ ਕਰਨ। ਦੀਪ ਵੀ ਆਇਆ ਸੀ ਪਰ ਟਾਈਮ ਨਾਲ ਹੀ ਪਤਾ ਨਹੀਂ ਕਿੱਧਰੋਂ ਗਿਆ ਸੀ। ਅਸੀਂ ਹੁਣ ਜਾ ਰਹੇ ਹਾਂ ਬਾਅਦ ਵਿੱਚ। ਹਰਗੁਣ, ਕਾਰਟੂਨ ਕਿੱਥੇ ਹੈਂ?
ਨਹੀਂ।
ਲੈ ਵੀ ਇੱਧਰ ਲੱਕੜ ਮਿਸਤਰੀ ਲੱਗੇ ਹੈ ਅੱਧੀ ਰਾਤ। ਚਲੋ ਚੰਗਾ। ਆਹ ਮੂਰਤੀ ਬੜੀ ਘੈਂਟ ਰੱਖੀ ਵੀਰ ਨੇ। ਲੈ ਵੀ ਆਹ ਕਲੋਨੀ ਬੜੀ ਵਧੀਆ ਕਰਤੀ, ਇੱਧਰ ਲਾਈਟਾਂ ਸ਼ਾਈਟਾਂ ਲਾਤੀਆਂ, ਪਰ ਸਾਡੇ ਵਾਲੀ ਕਲੋਨੀ ਵੇਖ ਲਾ।
ਬੇੜਾ ਗਰਕ ਕਰਤਾ।
ਉਧਰ ਕਹਿਣਾ ਸੀ ਉਧਰ ਹੈਂ।
ਉਧਰ ਬੇੜਾ ਗਰਕ ਕਰਤਾ।
ਇੱਧਰ ਹੀ ਸਾਡੇ ਬੇੜਾ ਗਰਕ ਕਰਤਾ ਹੈ।
ਆ ਲੈ ਇੱਕ ਦੀ ਕੁਰਸੀ ਚੱਕ ਕੇ ਲਿਆਣਾ ਜੀ ਪਰਲੀ ਸਾਈਡ, ਪਰਲੀ ਸਾਈਡ ਉਧਰ ਵੀ ਲਾ ਦੀ ਹੈ ਹੁਸਨ।
ਹੈ ਨਹੀਂ, ਉਹ ਪਾਪਾ ਜੀ ਕਹਿੰਦੇ ਲੈ ਜਾਓ ਤੁਸੀਂ ਆਪਣੇ, ਭਾਵੇਂ ਉਧਰ ਲਾ ਲਿਓ।
ਨਹੀਂ।
ਹੈਂ, ਉਹ ਲੈ
ਆ ਉਧਰ ਮੈਂ ਕਿਹਾ ਵੇਖ ਲੈ ਕਿੱਡੀ ਦੀ ਲਾਈਟਾਂ ਲੂਟਾਂ ਲਾਈਆਂ ਨੇ।
ਅੱਗੇ ਤੈਨੂੰ ਲੱਭਣ ਡਏ ਆ, ਕਿੱਥੇ ਗਿਆ ਪਤਾ ਨਹੀਂ।
ਮੈਂ ਪਾਪਾ ਜੀ ਦੇ ਨਾਲ ਗੱਲਾਂ ਬਾਤਾਂ ਕਰਨੀਆਂ। ਹਾਂਜੀ।
ਆ ਸਾਰੇ ਜਗ੍ਹਾ।
ਆਹ ਭਾਈ ਬੇਸਮੈਂਟ ਲੱਗੇ ਬਣਾਉਣ।
ਨਹੀਂ ਨਹੀਂ, ਇਹ ਪਾਪਾ ਜੀ ਕਹਿੰਦੇ ਮੇਰੇ ਦੋ ਪੋਤੇ ਆ, ਇੱਕ ਦਾ ਆਹ ਵਾ ਤੇ ਇੱਕ ਦਾ ਆਹ ਵਾ, ਵੱਖਰੇ ਵੱਖਰੇ ਬਣਾਉਣਗੇ ਨਾ।
ਅੱਛਾ ਅੱਛਾ। ਆ ਮੱਥਾ ਕਿੰਨਾ ਜੇ?
ਹਾਂਜੀ,
ਫੇਰ ਕੀ ਹਾਲ ਚਾਲ
ਮੱਥਾ ਕਿੰਨਾ
ਇਹ ਮੱਥਾ 35 ਫੁੱਟ ਜੇ।
ਆ ਜਿਹੜਾ ਇਹਦਾ
ਨਹੀਂ, ਕੋਈ ਗੱਲ ਨਹੀਂ।
ਨਹੀਂ, ਉੱਥੋਂ ਲੈ ਕੇ ਉੱਥੇ।
ਸਾਰਾ ਟੋਟਲ ਹੀ 35, 17 17 ਹੋ ਗਿਆ ਨਾ, 17 17.5।
ਹਾਂ।
ਵਧੀਆ ਬਣ ਜਾਣਾ ਪੁੱਛਣ। ਚਲੋ
ਪਰ ਇਹ ਗੱਲ ਹੀ ਉਧਰ ਵੇਖ ਲਾਈਟਾਂ ਲੂਟਾਂ ਕਿੱਡੀਆਂ ਸੋਹਣੀਆਂ ਲਾਈਆਂ ਤੇ ਸਾਡੇ ਵਾਲੀ ਇੱਧਰ ਪਤਾ ਨੀ ਕੀ ਹੋ ਗਿਆ ਇਹਨਾਂ ਨੂੰ।
ਇੱਧਰ ਖੰਭੇ ਵੇ ਤਿੰਨ ਰੰਗ ਕਰਤੇ ਵੇ ਖੰਭੇ ਨੂੰ।
ਨਹੀਂ, ਇਹ ਕਾਤੇ ਬੱਤੀ ਤੇ ਜਗਣ ਨਹੀਂ, ਸੋਲਰ ਵਾ?
ਬੱਤੀ ਦੇ ਆ।
ਬੱਤੀ ਤੇ ਆ, ਸੋਲਰ ਇੱਥੇ ਪਿਆ ਵਾ।
ਬੱਤੀ ਦੇ ਆ ਨਾ, ਤੇ ਉਧਰਲੀਆਂ ਕੋ ਬੰਦ ਕਰਤੀਆਂ ਫਿਰ?
ਹਰਗੁਣ
ਉਧਰ ਯਾਰ ਤੈਨੂੰ ਦੱਸਾਂ, ਸਾਰੀ ਹਿਸਟਰੀ ਤੈਨੂੰ ਮੈਂ ਦੱਸਾਂਗਾ ਬਾਅਦ 'ਚ।
ਪਰ ਹੁਸਨ ਹੁਸਨ ਇੱਕ ਗੱਲ ਹੀ, ਪਰ ਪਰ ਧੱਕਾ ਕਰਤਾ ਨਾ ਇਹਨਾਂ ਨੇ।
ਇਹ ਚ ਜਾਨ ਨਹੀਂ ਹੈਗੀ, ਡਿੱਗਣਾ ਪਿਓ।
ਮੈਨੂੰ ਪਤਾ ਬਿੱਲ ਆ ਗਿਆ ਵਾ ਹਨਾ,
ਬਿੱਲ ਨਹੀਂ ਆਇਆ, ਪਤਾ ਨਹੀਂ ਕੋਈ।
ਘੁੰਮ ਘੰਮ ਲੈਂਦਾ ਕਿ ਨਹੀਂ?
ਨਾਲੇ ਗੁੜੀਆ ਤੇਰੀ ਘੁੰਮ ਘੁੰਮ ਲਿਆ ਕਰੂ ਟਾਈਮ ਨਾਲ।
ਹੈਂ, ਆਪਣਾ ਬਣਾਉਣਾ ਉਹ ਵੀ ਆਪਣਾ ਉਧਰ ਆਓ, ਤੁਹਾਨੂੰ ਵਿਖਾ ਕੇ ਲਿਆਵਾਂ ਉਧਰ ਕੰਮ।
ਹਨੇਰੇ 'ਚ ਹੀ ਆ ਨਾ, ਉਹ ਤੇ ਵਿਖਦਾ ਹੀ ਨਹੀਂ।
ਉਧਰ ਮੈਂ ਸਪੈਸ਼ਲ ਲਾਈਟਾਂ ਕਿਹਾ ਵਾ,
ਕਿਹੜੀਆਂ ਸੈਂਸਰ ਵਾਲੀਆਂ?
ਉਧਰ ਸਪੈਸ਼ਲ ਲਾਈਟਾਂ ਲੱਗਣੀਆਂ ਉਧਰ। ਇਹਦੇ
ਬੈਠੇ ਤੁਸੀਂ, ਚਲ ਮੈਂ ਹੀ ਬਹਿ ਜਾਣਾ ਲਾਗੇ ਅੱਗੇ ਇੱਥੇ। ਚਲੋ ਵੀ ਹੁਣ ਬੜਾ ਘੁੰਮ ਲਿਆ, ਹੁਣ ਆਜੋ ਆਜੋ, ਨਿਕਲ ਆਓ ਹੁਣ।
ਆਜੋ ਆਜੋ ਆਜੋ।
ਸੈਰ ਹੋ ਗਈ ਨੇ, ਖਾਧਾ ਪੀਤਾ
ਮੈਂ ਚੱਲਿਆ।
ਬਹੁਤ ਸੈਰ ਹੋ ਗਈ।
ਬੜਾ।
ਇਹਨੇ ਖਾਧਾ ਪੀਤਾ, ਇਹਨੇ ਫਿਰ ਇੰਨਾ ਖਾਧਾ, ਭੱਜ ਗਿਆ ਭੱਜ ਗਿਆ। ਚਲੋ ਸੋਹਣਾ ਬਣਿਆ ਪਰ ਇਹ ਉਹਦਾ ਇਦਾਂ ਲੱਗਦਾ ਨਾ ਜਿੱਦਾਂ ਪੋਰਸ਼ਨ ਵੱਖਰਾ ਹੁੰਦਾ ਹੈ।
ਆਜੋ ਆਜੋ।
ਆਹ ਪੋਰਸ਼ਨ ਵੱਖਰਾ, ਪੋਰਸ਼ਨ ਵੱਖਰਾ।
ਆ ਵੀ ਨੇ ਮਕਾਨ ਬਣਾਇਆ ਲਾਗੇ ਬਹੁਤ ਸੋਹਣਾ। ਸਾਡੀ ਗੁੜੀਆਂ ਨੂੰ ਬਸ ਨਾ, ਚਲੋ ਉਹ ਭਾਰਾ ਗੁੜੀਆਂ ਨਾ ਚੁੱਕ ਲਈਆਂ, ਆ ਜਾ।
ਨਹੀਂ, ਉਹ ਤਾਂ ਵਧੀਆ ਬਣਿਆ ਪੋਰਸ਼ਨ।
ਹਾਂਜੀ ਹਾਂਜੀ। ਆਹੀ ਫੋਟੋ ਇਦਾਂ ਉੱਤੇ ਰੱਖੀ, ਭਾਵੇਂ ਡਿੱਗ ਕੇ ਸਿਰ 'ਚ ਵੱਜੇ, ਭਾਵੇਂ ਰਾਤ ਨੂੰ ਸੁੱਤਿਆਂ। ਹੈਂ, ਇਹਨੂੰ ਚੁੱਕਦੀ ਏ, ਸਾਈਡ ਤੇ ਕਰਦਾ, ਚੁੱਕਣਾ ਪੈਣਾ।
ਰਹਿਣ ਦੋ।
ਆਹ ਸਰਾਣਾ ਵੀ ਕਰ ਲਾ ਸਾਈਡ। ਹੈਂ, ਇਹ ਵੀ ਕਿਹੜਾ ਸਿਰ 'ਚ ਵੱਜ ਸਕਦਾ।
ਆਹ ਚੁੱਕਦੇ ਯਾਰ, ਐਵੇਂ ਗੱਲਾਂ ਕਰਨ ਡੇ, ਮੁੜ ਕੇ ਰਾਤ ਨੂੰ ਵੱਜ ਸਕਦੀ ਹੈ। ਇੱਥੇ ਲਾਇਆ ਇਹਨੂੰ ਫੋਟੋ। ਬਹੁਤ ਫੋਟੋ ਮੈਂ ਹੈਂਗ ਕਰਨ ਵਾਲੀਆਂ ਆਪਣੀਆਂ ਦੇ। ਚਲੋ ਕੋਈ ਨਹੀਂ।
ਮੈਂ ਕਿਹਾ ਫੋਟੋ ਇੱਥੇ ਲਾ ਦਾਂ।
ਤੇ ਕਿੱਥੇ ਆ ਉੱਪਰ? ਲਾਵਾਂਗੇ, ਕੋਈ ਨਹੀਂ।
ਨਿੱਕੀ ਨਿੱਕੀ ਹਾਂ, ਉਹ ਜਿਹੜੀ ਆਪਣੀ।
ਲਾਵਾਂਗੇ, ਲਾਵਾਂਗੇ, ਕੋਈ ਗੱਲ ਨਹੀਂ। ਬਹੁਤ ਵਧੀਆ। ਅਜੇ ਆ ਟੇਪਾਂ ਟੂਪਾਂ ਲਾਉਣ ਵਾਲੀਆਂ ਉੱਤੋਂ ਛੱਤ ਤੋਂ ਵੇ। ਫਿਰ ਕਿਹਾ ਟੇਪਾਂ ਲਾ ਦਿਓ ਨਾ, ਇਹ ਵੀ ਲਾਉਂਦੇ ਕਿਸੇ ਦਿਨ ਟੇਪਾਂ ਵੀ ਆਪਾਂ। ਚਲੋ, ਅਲਮਾਰੀ ਆਪਾਂ ਕਰਤੀ ਹੈਂਗ ਇੱਥੇ
ਲਾਗੇ ਕਹੋਗੇ ਪਾਪੇ ਨੂੰ ਕੋਈ ਨਹੀਂ ਨਾਲ
ਤੇ ਬਾਕੀ ਚੱਲ ਕੋਈ ਨਹੀਂ।
ਹਮ।
ਸਵੇਰ ਦਾ ਇਹਨੇ ਫੋਨ ਕੀਤਾ ਸੀ ਤੇ ਆਇਆ ਵੇ ਅੱਧੀ ਰਾਤ। ਵੇਖ ਲੈ ਇਹਦੇ ਕੰਮ, ਇਹਦੇ ਕੰਮ ਹੀ ਨਹੀਂ ਮੁੱਕਦੇ ਆਪਣੇ।
7:30 ਆਇਆ ਮੈਂ ਭਲਾ ਕਰਨ, 7:30 ਆਇਆ, ਕਿੰਨੇ ਵਜੇ ਆਇਆ?
7:30 ਹੋ ਹੀ ਗਏ।
ਆਹ ਤਾਂ ਮੈਂ 7 ਵਜੇ ਕਿਹਾ ਸੀ, ਅੱਧਾ ਘੰਟਾ ਲੇਟ ਹੋਇਆ ਬਸ।
ਨਹੀਂ, 7:30 ਕੋਈ ਵੱਧ ਹੀ ਹੋ ਗਿਆ ਹੋਣਾ ਟਾਈਮ, 8 ਦਾ।
ਚੱਲ 8 ਹੀ ਲਾ ਲਾ ਯਾਰ, 9 ਲਾ ਲਾ ਵੀ ਦੋ ਡੇ ਆ। ਵੈਸੇ 8 ਵਜੇ ਆ ਗਿਆ, ਘੰਟਾ ਲੇਟ ਹੋਇਆ ਸਰ, ਮੈਂ 7 ਵਜੇ ਕਿਹਾ। ਬੁਲਾ ਲਿਆ।
ਆਹੋ, ਚੱਲ ਆ ਗਿਆ, ਚੱਲ ਆ ਗਿਆ ਫਿਰ ਸਵੇਰੇ ਸਵੇਰੇ ਫਰਸ਼ ਪਵਾ ਕੇ ਜਾਵੀਂ।
ਕੋਈ ਗੱਲ ਨਹੀਂ ਮਹਾਰਾਜ।
ਹਰਗੁਣ ਨੇ ਪਵਾਉਣਾ ਨਾਲ।
ਹੈਂ? ਨਹੀਂ, ਉਹ ਕੱਲ ਨਾ ਪਰਸੋਂ ਗੱਡੇ ਡੇ ਪੁੱਟਣ ਆਪਾਂ ਉੱਥੇ ਪਲਾਟ ਦੇ, ਜਿਹਦੇ ਡੈਡੀ ਕਹਿੰਦਾ, ਮੈਂ ਕਿਹਾ ਡੈਡੀ ਯਾਰ ਥੱਕ ਨਹੀਂ ਗਏ ਦੋਵੇਂ ਜਾਣੇ? ਡੈਡੀ ਕਹਿੰਦਾ ਅੱਜ ਲੋੜ ਹੀ ਹਰਗੁਣ ਦੀ।
ਆਹੋ।
ਉਹ ਚੀਜ਼ਾਂ ਪੁੱਟਣ ਨੂੰ ਆਵੇ ਸ਼ੇਰ।
ਆਹੋ ਆਹੋ, ਸਹੀ ਗੱਲ ਆ।
ਉਹਨੇ ਗੱਡੇ ਪੁੱਟੀ ਜਾਣੇ।
ਸਹੀ ਗੱਲ।
ਉਹ ਐ ਵਾਕਈ ਗੱਲ ਸਹੀ ਹੈ। ਮੇਰੇ ਕੋਲ ਤਾਂ ਹੀ ਗੱਲ ਗੱਡੇ ਨਹੀਂ ਪੁੱਟਣ ਦੇ। ਡੈਡੀ ਕਹਿੰਦਾ ਅੱਜ ਹਰਗੁਣ ਦੀ ਲੋੜ ਹੀ ਇੱਕ ਤੇ ਬਾਹਾਂ ਤੇ ਗੱਡੇ ਪੁੱਟੀ ਜਾਣੇ।
ਦਵਾਈ ਖਾ ਲਈ ਹੈ? ਪਾਣੀ ਆ ਪਿਆ, ਦਵਾਈ ਖਾ ਲੈਣੀ।
ਲੱਭਣ ਵਾਲੀ।
ਦਵਾਈ ਕਿੱਥੋਂ ਲੱਭਣਾ?
ਉਹ ਤਾਂ ਖਰਾਬ ਹੋ ਗਿਆ ਨਾ ਮੇਰਾ ਭਲਾ ਗੇਰਾ ਤਾਂ ਮੈਂ ਚੱਲ ਸੇਵੀਆਂ ਬਣਾਉਂਦੇ, ਪਰ ਕਿਸਮਤ ਮਾੜੀ, ਦੁੱਧ ਹੀ ਖਰਾਬ ਹੋ ਗਿਆ।
ਪਨੀਰ ਬਣਾਈ ਹੈ ਪਨੀਰ। ਹੁਣ ਬੰਨ ਕੇ ਇਹਨੂੰ ਝੋਲੇ 'ਚ ਪਾ ਕੇ ਬੰਨ ਉਹਨੂੰ ਫਿਰ ਪਨੀਰ।
ਪਨੀਰ।
ਲੈ ਵੀ ਹੁਣ ਜਾਣਾ ਪੈਣਾ ਦੁੱਧ ਲੈਣ ਵਾਸਤੇ। ਹੈਂ, ਦੁੱਧ ਹੋ ਗਿਆ ਖਰਾਬ, ਟਾਈਮ ਹੋ ਗਿਆ 10:45 ਦਾ।
ਭਾਜੀ, ਇਹਦੇ ਵਿੱਚ ਦੁੱਧ ਬਿਲਕੁਲ ਆਪਣਾ ਪਾਣੀ ਬਿਲਕੁਲ ਸਹੀ ਆਹ ਜਿਹੜਾ ਤੁਸੀਂ ਲਿਆ ਵਾ, ਜਿਹੜਾ ਵਾ ਮਟਕਾ ਜਿਹਾ, ਇਹ 'ਚ ਪਾਣੀ ਬਿਲਕੁਲ ਸਹੀ ਰਹਿੰਦਾ, ਸਮੈਲ ਸਮੂਲ ਤਾਂ ਨਹੀਂ ਮਾਰਦਾ?
ਠੰਡਾ ਰਹਿੰਦਾ ਥੋੜਾ, ਟੇਸਟ ਬਦਲ ਜਾਂਦਾ।
ਨਹੀਂ ਨਹੀਂ, ਉਹ ਤੇ ਟੇਸਟ ਤੇ ਮੈਨੂੰ ਪਤਾ ਬਦਲਦਾ ਹੀ ਆ, ਤੇ ਪਰ ਨਾ ਮੈਂ ਕਈਆਂ ਦੇ ਵੇਖਿਆ, ਚਲੋ ਤੁਸੀਂ ਕਹਿਣਾ ਕਿਦਾਂ ਦੀ ਗੱਲ ਕਰਦਾ, ਲੁੜੀਆਂ ਜਿਹੀਆਂ ਪੈ ਜਾਂਦੀਆਂ ਯਾਰ ਪਾਣੀ 'ਚ।
ਪਾਣੀ ਠੰਡਾ ਰਹਿੰਦਾ। ਕੋਈ ਲੋੜ ਹੀ ਨਹੀਂ ਪੈਂਦੀ।
ਤੇ ਲੂਣ ਮਾਰਿਆ ਇੱਕ ਵਾਰੀ ਕਿ ਨਹੀਂ?
ਨਾ।
ਲੂਣ ਮਾਰਨਾ ਇੱਕ ਵਾਰੀ ਟਾਕੀ ਨੂੰ ਕਰਨਾ, ਟਾਕੀ ਤੇ ਲੂਣ ਪਾ ਕੇ ਨਾ ਜਿੱਦਾਂ ਖਾਲੀ ਕਰਕੇ ਸਾਰਾ।
ਰੋਜ਼ ਬਦਲੋ, ਕਦੇ ਨਹੀਂ ਕੁਝ ਵੀ ਹੁੰਦਾ, ਰੋਜ਼ ਬਦਲੋ ਪਾਣੀ, ਰੋਜ਼ ਬਦਲ ਕੇ ਰੱਖ।
ਆਹੋ, ਤੇ ਇਹਨੂੰ ਹਫਤੇ ਬਾਅਦ ਆਪਣਾ ਲੂਣ ਨਾਲ ਭਾਜੀ ਸਾਫ਼ ਕਰਿਆ ਕਰੋ।
ਲੂਣ ਨਾ।
ਹਾਂ, ਲੂਣ ਦੇ ਨਾਲ YouTube ਤੇ ਵੇਖ ਲਓ ਭਾਵੇਂ, ਇਹਨੂੰ ਲੂਣ ਦੇ ਨਾਲ ਸਾਫ਼ ਕਰੋ ਇਹਨੂੰ ਦੋ ਤਿੰਨ ਵਾਰੀ ਧੋ, ਇੱਕ ਵਾਰੀ ਲੂਣ ਮਾਰ ਕੇ 5-7 ਮਿੰਟ ਲਗਾ ਰਹਿਣ ਦਿਓ।
ਫਿਰ ਮੈਂ ਆਂਦੇ ਜਦੋਂ ਜਦੋਂ ਟੈਂਕੀ ਸਾਫ਼ ਕਰਾਈ ਦੀ ਹੈ ਨਾ ਬਾਹਰੋਂ, ਉੱਪਰਲੀ ਟੈਂਕੀ ਨਹੀਂ ਹੁੰਦੀ ਪਾਣੀ ਵਾਲੀ, ਆਂਦੇ ਉਹ 'ਚ ਮਾਰ ਕੇ ਨਾ ਤੇਜ਼ਾਬ ਤੇ ਫਿਰ ਆਂਦੇ ਲੂਣ ਨਾਲ ਸਾਫ਼ ਕਰਨਾ ਚਾਹੀਦਾ।
ਹਾਂ। ਹੂੰ। ਹਾਂ, ਲੂਣ ਬਹੁਤ ਵਧੀਆ ਚੀਜ਼ ਹੈ ਵੀ, ਲੂਣ ਦੇ ਨਾਲ ਕੀ ਹੈ, ਸਾਫ਼ ਹੋ ਜਾਂਦਾ ਚੰਗੀ ਤਰ੍ਹਾਂ, ਹਰਿਆਪਨ ਵੀ ਨਹੀਂ ਰਹਿੰਦਾ ਵੀ।
ਨਹੀਂ ਠੀਕ ਆ, ਕੱਲ੍ਹ ਤੋਂ ਪਰਸੋਂ ਦੇ ਲਿਆਂਦਾ, 2-4 ਦਿਨ ਹੋਏ ਜੇ ਲਿਆਂਦੇ ਨੂੰ, ਅੱਜ ਕਿੱਥੇ ਜੰਮ ਗਈ ਹੋਣੀ ਹਰਿਆਲੀ।
ਨਹੀਂ, ਅਜੇ ਤਾਂ ਠੀਕ ਹੈ ਵੀ, ਅਜੇ ਪਰ ਇਹ ਵੀ ਜਦੋਂ ਤਾਜ਼ਾ ਤਾਜ਼ਾ ਲਿਆਓ ਉਦੋਂ ਵੀ ਲੂਣ ਮਾਰਨਾ ਹੀ ਚਾਹੀਦਾ ਹੈ।
ਹੂੰ।
ਹਾਂ, ਚਲੋ ਚੱਲੀਏ ਚੱਲੀਏ ਮਾੜਾ।
ਚਲੋ ਚਲੋ।
ਆਹ ਬਹੁਤ ਤਪਸ ਵੱਧਦੀ ਇਹ ਵੀ ਨਾਲ ਆਹ ਦੇ।
ਦੁੱਧ ਲੈ ਇਹ ਕੱਢ ਦੇ ਵਿੱਚੋਂ।
ਮੈਂ ਉਹ ਗੁੱਸੇ ਜਾਵੇ ਪਾੜ ਦਿੱਤੀ, ਮੰਮੀ ਨੇ ਫੇਰ ਵਿਚਾਰੀ ਨੇ ਠੀਕ ਕਰਤੀ। ਮਾਵਾਂ ਤੇਰੀਆਂ ਕਰ ਦਿੰਦੀਆਂ ਤੂੰ ਤੂੰ ਆ ਦੇਖਿਆ ਦੋ ਸੀਮਾਂ ਲੱਗੀਆਂ।
ਹੂੰ।
ਇਹ ਮੈਂ ਕੀ ਗੱਡੀ ਚਲਾ ਹੁਣ।
ਅੱਜ ਹਰਗੁਣ ਗੱਡੀ 'ਚ ਖੜੂਗੀ ਨਾ, ਦੁੱਧ ਲੈ ਕੇ ਆਊਗੀ। ਹਰਗੁਣ, ਕਰੋ ਸਟਾਰਟ ਫਿਰ।
ਸਟਾਰਟ ਕਰਦੇ ਇੱਥੇ ਹਰਗੁਣ, ਜਦੋਂ ਕਰਦੇ ਨੇ ਸਟਾਰਟ, ਬਟਨ ਨੱਪੋ, ਬਟਨ ਨੱਪੋ, ਬਟਨ। ਤਾਂ ਵੈਰੀ ਗੁੱਡ। ਚੱਲ ਗਏ ਹੁਣ, ਲੈ ਚੱਲੀਏ।
ਚਲੋ ਹੁਣ ਇੱਥੇ।
ਘੁਮਾ ਦੇ। ਅਸੀਂ ਜਾ ਰਹੇ ਹਾਂ ਦੁੱਧ ਲੈਣ ਵਾਸਤੇ ਹੁਣ। ਟਾਈਮ ਹੋ ਗਿਆ 11 ਵੱਜ ਚੱਲੇ ਆ।
ਐਮਰਜੈਂਸੀ ਦਾ।
ਤੇ ਗੁੜੀਆ ਕਰ
ਮਾਰਤੀ ਗਲੀ ਦੀ। ਹੈਂ?
ਨਹੀਂ, ਉਹ ਉਹਨੇ ਨਹੀਂ ਮਾਰੀ।
ਹਾਂ।
ਉਹ ਇੱਥੇ ਸੀਮੈਂਟ ਵਾਲੀ ਆਈ ਸੀ ਗੱਡੀ।
ਅੱਛਾ, ਉਹ ਇਹਨਾਂ ਦੀ ਆਉਂਦੀ ਜਿਹੜੀ ਗੱਡੀ ਆ ਉਹ।
ਉਹਨਾਂ ਭੰਨਤੀ ਸਭ ਕੁਛ।
ਓਹੋ, ਮੈਨੂੰ ਲੱਗਦਾ ਗੱਡੀ ਫਸ ਗਈ ਸੀ ਉਹ ਉਹਨਾਂ ਦੀ।
ਚਲੋ। ਤੇ ਦੁੱਧ ਲੈਣ ਦਾ ਦੀਪ ਵਾਲੀ ਗੱਡੀ 'ਚ। ਇਹਨੇ ਗੱਡੀ ਬਾਹਰ ਹੀ ਲਾਈ ਆ ਫਿਲਹਾਲ ਅਜੇ। ਅੰਦਰ ਗੱਡੀ ਇਹਦੀ ਲੱਗਣੀ ਵੀ ਨਹੀਂ। ਅੱਜ ਆਪਣੀ ਬਾਹਰ ਹੀ ਰਹਿਣ ਦਿੰਦੇ ਆ। ਬੈਲ ਵਜਾ, ਹੈਲੋ। ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਸਾਡਾ ਫੇਸਬੁੱਕ ਤੇ ਪੇਜ ਉਹਨੂੰ ਵੀ ਫੋਲੋ ਕਰੋ। ਬਾਕੀ ਮਾਰਨਿੰਗ ਟਾਈਮ ਮਿਲਦੇ ਤੁਹਾਨੂੰ ਫਿਰ। ਜਿੰਦੇ ਵੱਸਦੇ ਰਹੋ। Good night.